ਇਸੇ ਤਰ੍ਹਾਂ ਸਾਡੇ ਅ, ਭੂਰੀ ਵਾਲੇ ਸੰਪਰਦਾਇ ਜਿਹੜੇ ਸਤਿਗੁਰੂ ਕਬੀਰ ਮਹਾਰਾਜ ਦੀ ਬਾਣੀ ਦਾ ਇੱਕੋ ਹੀ ਡੇਰਾ ਆ ਪੰਜਾਬ 'ਚ, ਔਰ ਕਬੀਰ ਮਹਾਰਾਜ ਨੂੰ ਬਾਬਾ ਸਾਹਿਬ ਅੰਬੇਡਕਰ ਆਪਣਾ ਗੁਰੂ ਮੰਨਦੇ ਆ। ਬਾਬਾ ਸਾਹਿਬ ਅੰਬੇਡਕਰ ਕਹਿੰਦੇ, ਮੇਰੇ ਤਿੰਨ ਗੁਰੂ ਆ, ਬੁੱਧ, ਕਬੀਰ ਤੇ ਫੂਲੇ। ਔਰ ਕਬੀਰ ਮਹਾਰਾਜ ਦਾ ਜਿਹੜਾ ਸਭ ਤੋਂ ਵੱਡਾ ਡੇਰਾ ਪੰਜਾਬ ਦੇ ਵਿੱਚ, ਉਹ ਸਾਡੇ ਬਲਾਚੌਰ ਇਲਾਕੇ 'ਚ ਮਹਾਰਾਜ ਚੇਤਨਾਨੰਦ ਜੀ ਭੂਰੀ ਵਾਲੇ ਗੁਰਗੱਦੀ ਪਰੰਪਰਾ ਦੇ ਵਿੱਚ ਉਹ ਚੱਲ ਰਿਹਾ ਆ। ਉੱਥੇ ਵੀ ਪੰਜਾਬ ਸਰਕਾਰ ਵੱਲੋਂ ਇੰਟਰਿਮ ਤੌਰ ਤੇ ਰਾਹਤ ਜਿਹੜੀ ਆ, ਸੁਰੱਖਿਆ ਗਾਰਡ ਮੁਹੱਈਆ ਕਰਾਏ ਗਏ ਆ, ਤਾਂ ਜੋ ਕਬੀਰ ਮਹਾਰਾਜ ਦੀ ਬਾਣੀ, ਮਹਾਰਾਜ ਗਰੀਬਦਾਸ ਦੀ ਬਾਣੀ, ਉਹ ਉਹਦਾ ਪ੍ਰਚਾਰ ਉੱਥੇ ਹਰ ਮਹੀਨੇ ਵੀਹ ਪੰਜਾਹ ਹਜ਼ਾਰ ਦੀ ਸੰਗਤ, ਔਰ ਜਿਹੜਾ ਸਾਲਾਨਾ ਪ੍ਰੋਗਰਾਮ ਹੁੰਦਾ ਆ, ਸਾਰੇ ਹੀ ਚੀਫ ਮਿਨਿਸਟਰ ਸਰਦਾਰ ਬੇਅੰਤ ਸਿੰਘ ਜੀ ਤੋਂ ਲੈ ਕੇ ਜਿੰਨੇ ਵੀ ਚੀਫ ਮਿਨਿਸਟਰ ਰਹੇ ਨੇ, ਸਾਡੇ ਮੌਜੂਦਾ ਮੁੱਖ ਮੰਤਰੀ ਸਾਹਿਬ ਪੰਜਾਬ ਦੇ ਜਿਹੜੇ ਮਹਿਬੂਬ ਨੇਤਾ ਨੇ, ਉਹ ਵੀ ਉੱਥੇ ਹਰ ਸਾਲ ਹਾਜ਼ਰੀ ਭਰਦੇ ਨੇ ਜਿੰਨੇ ਵੀ ਹੁੰਦੇ ਨੇ। ਲੇਕਿਨ ਸਿਕਿਉਰਿਟੀ ਪਿਛਲੀਆਂ ਸਰਕਾਰਾਂ ਦੇ ਵੇਲੇ ਤੋਂ ਉੱਥੇ ਨਿੱਲ ਕੀਤੀ ਹੋਈ ਸੀਗੀ। ਹਾਲਾਂਕਿ ਅ, ਸਾਨੂੰ ਲੱਗਿਆ ਕਿ ਉੱਥੇ ਲਾ ਐਂਡ ਆਰਡਰ ਨੂੰ ਮੁੱਖ ਰੱਖਦੇ ਹੋਏ, ਕਿਉਂਕਿ ਤਿੰਨ ਵਾਰੀ ਜਿਹੜਾ ਉਹਨਾਂ ਦਾ ਇੱਕ ਡੇਰਾ ਆ, ਉੱਥੇ ਵੱਡੀਆਂ ਕ੍ਰਾਈਮ ਜਿਹੜੀਆਂ ਪਿਛਲੇ ਪੰਜਾਂ ਸਾਲਾਂ 'ਚ ਘਟਨਾਵਾਂ ਘਟ ਚੁੱਕੀਆਂ ਨੇ। ਇਸ।